لے، واجنور پہنچیا نہیں تے کتے ویکھ کیویں آ گئے نیں دوست بھجے بور تے۔ اوئے وچ وجاں اوہناں دے۔ اوئے کیویں چڑھ رہے نیں اپر، ہٹ۔ ویکھ لے کڈے کڈے وڈے ہو گئے نیں۔
کھیڈ رہے نیں آ، ایویں ای کھیڈدے نیں پئے وی۔
جے ایہہ ماں آ گئی نا، تینوں فیر دسے گی۔ ہٹ۔ ایدھر آ جاؤ۔ فیر اتے چڑھ جا۔
ہائے، ہائے رب، بچا۔
آپے پرے ہو جان گے۔ چلو سائیڈ تے ہو جاؤ، پٹھے وڈھنے نیں اسیں۔ کپڑے سارے لپیٹ تے واجنور ایہناں نے، آہ ویکھ۔ اوئے اتے بہہ جا یار، کی کری جانا ایں؟ اوئے آ جا، اتے آ جا۔ ہٹ۔ ایدھر آ جا، ایدھر۔ اتے چڑھ جا واجنور یار، چھیتی کر۔ لو جی، آپاں آ گئے آں پٹھے لین تے پہنچ گئے آں ٹک چ تقریباً تقریباً۔ تے سماں ہو گیا جی 10 وجے دا تے ٹھنڈ لو رب دا ناں، پوری ٹھنڈ اے کڑاکے والی۔ دھپ ویکھی نوں اج 2025 چ دھپ ویکھی سی تے 26 چلن ڈیا اے۔ سال ہو چلیا دھپ ویکھی نوں، اسیں دھپ نہیں ویکھی۔ تے یعنی کہ 4-5 دن ہو گئے نیں اسیں دھپ نہیں ویکھی تے پوری ٹھنڈ لگن ڈئی اے۔ کپڑے کپڑے گلے رہندے نیں جیہڑے دھو دو، 3-4 دن سکدے نہیں گے۔ ہیٹراں اگے ماڑا موٹے پا کے سکانے آں تے آپ گلے ہو جاؤ، آپ وی نہیں سکدے۔ پوری ٹھنڈ پین ڈئی تسلی دی جیہنوں کہندے نیں۔ چلو آہی دن نیں، لوہڑی تک تاں مینوں لگدا ایہی حال رہنا اے۔ لوہڑی توں بعد شاید بابا مہر کرے وی دھپ نکلے کرے۔ لوہڑی تک تاں ماڑی موٹی کتے سورج کرن وکھا دے، وکھا دے، نہیں تاں نہیں وکھاندا گا۔ پٹھے چاچے ہوراں ایدھر وڈھ کے پنڈاں پا لئیاں ہوئیاں نیں تے آپاں وی فٹافٹ وڈھیے۔ تے اج ہیگا جی 4 تریک 2026، 4 جنوری 2026۔ تے ویڈیو سٹارٹ کرتی آپاں، لیٹ کیتی اے۔ تے میں مجھاں تاں تہانوں کی روز وکھانے آں، کی وکھانی آ، پٹھیاں چ جا کے ویڈیو بناؤنے آں۔ پٹھیاں چ پہنچ گئے آں تے یار دوست وی آؤن ڈئے نیں، کہندے پیزا کھانے آں۔ ہٹ۔ چلو۔
آ دیکھو، آ یار۔
تے فٹافٹ پہلاں پٹھے وڈھیے۔
گگو بچا لے۔
اوئے، چل۔ اندر چلا جا گگو ہوراں کول۔ ست سری اکال۔ اوئے، کڑی جاوے دے، پراں ہو جاؤ۔ توں وی تاں بھجا ایہناں کر کے آؤنا اے۔ چلو جا اندر چلا جا، ایہناں اندر وڑ جانا ای۔ ہٹ، ایدھر آ جاؤ، باہر آ جاؤ، کر دے بند کر دے۔ چلو چلو۔ تے واجنور چلا گیا اندر پریت ہوراں کول، تے آپاں فٹافٹ پٹھے وڈھیے، پلیاں چکیے تے داتر چکیے تے وڑ جائیے ٹک چ۔ ہو واہگرو، داتر اوہ پیا۔
ਪੱਲੀਆਂ ਤਾਂ ਫੇਰ ਤੁਰ ਜਾਣਗੀਆਂ, ਪਹਿਲਾਂ ਦਾਤਰ ਈ ਚੁੱਕੀਏ। ਬਾਬੇ ਦੀ ਆ ਮਿਹਰ, ਜੱਟ don't care. ਦਾਤਰ ਮੈਨੂੰ ਲੱਗਦਾ ਟੁੱਟਾ ਹੋਇਆ ਐ। ਨਹੀਂ, ਇਹ ਠੀਕ ਐ, ਟੁੱਟਾ ਉਹ ਦੂਜਾ ਐ। ਚਲੋ ਹੁਣ ਬ੍ਰੇਕ ਤੋਂ ਬਾਅਦ ਮਿਲਦੇ ਆਂ, ਫਟਾਫਟ ਪੱਠੇ ਵੱਢੀਏ ਜੀ, ਠੰਡ ਬਹੁਤ ਏ। ਵਾਹਿਗੁਰੂ ਮਿਹਰ ਕਰੇ। ਲਓ ਜੀ, ਪੱਠੇ ਗਏ ਨੇ ਆਪਣੇ ਕੁਤਰੇ ਤੇ ਉਦੋਂ ਈ ਲਾਈਟ ਚਲੀ ਗਈ ਏ। ਲਾਸਟ ਰੁੱਗ ਰਹਿ ਗਿਆ ਸੀ, ਰੇਹੜੀ ਕਰਤੀ ਖਾਲੀ। ਤੇ ਨਿੱਕਾ ਜਿਹਾ ਦਿਨ ਏ, ਝੱਟ ਚ ਲੰਘ ਜਾਂਦਾ। 12 ਵੱਜ ਗਏ ਨੇ, 12:30 ਹੋ ਗਏ ਨੇ ਜੀ। ਤੇ ਬੰਦਾ ਕਿਹੜੇ ਟਾਈਮ ਨਹਾਵੇ? ਨਹਾ ਨੂਹ ਕੇ ਵਿਹਲੇ ਹੋਈਦਾ ਤੇ ਦੁਬਾਰਾ ਪੱਠੇ ਪਾਉਣ ਦਾ ਟਾਈਮ ਹੋ ਜਾਂਦਾ 2-2:30 ਵਜੇ। ਤੇ ਬਸ ਦਿਨ ਐਵੇਂ ਈ ਲੰਘਦਾ ਜੀ। ਡੰਗਰ ਵੱਛੇ ਵਾਲੇ, ਮਾਲ ਡੰਗਰ ਵਾਲੇ ਬੰਦੇ ਦਾ ਦਿਨ ਤੇ ਐਂ ਈ ਲੰਘਦਾ, ਬਹੁਤ ਛੇਤੀ ਲੰਘ ਜਾਂਦਾ ਐ। ਤੇ ਹਾਰਡ ਵਰਕ ਹਰੇਕ ਕੰਮ 'ਚ ਹੈਗਾ ਈ, ਇਹ 'ਚ ਜ਼ਿਆਦਾ ਥੋੜ੍ਹਾ ਜਿਹਾ, ਕਿਉਂਕਿ ਸਵੇਰੇ ਤੜਕੇ ਤੋਂ ਲੱਗ ਜਾਣਾ, ਦਿਹਾੜੀ ਪੂਰੀ ਵੀ ਬਣਦੀ ਏ ਜੇ ਘੰਟਾ ਦੋ ਦੁਪਹਿਰੇ ਰੈਸਟ ਮਿਲਦੀ ਵੀ ਏ। ਤੇ ਬਸ ਰੈਸਟ ਮਿਲਣੀ ਵੀ ਕੀ ਏ, ਪੱਠੇ ਪੁੱਠੇ ਪਾ ਕੇ ਘੰਟਾ ਕੁ ਰੈਸਟ ਮਿਲਣੀ ਹੁੰਦੀ, ਚਾਹ ਪਾਣੀ ਪੀਣਾ ਹੁੰਦਾ, ਬਸ ਉਹੀ ਰੈਸਟ ਏ। ਚਲੋ ਫਟਾਫਟ ਇਹਨਾਂ ਨੂੰ ਅੰਦਰ ਸੱਟੀਏ ਤੇ ਨਾਲੇ ਪਾਈਏ ਇਹਨਾਂ ਨੂੰ ਦੁਬਾਰਾ। ਹੁਣੇ ਈ ਪਾ ਦਿੰਦੇ ਆਂ 12:30 ਵਜੇ, ਫਿਰ ਨਹਾ ਤਾਂ ਲਾਂਗੇ। ਮੌਂਕੀ ਵੇਖੋ ਕਿਵੇਂ ਬੈਠੇ ਨੇ ਕੋਠਿਆਂ ਤੇ, ਠੰਡ 'ਚ ਕੁੰਗੜਨ ਡਏ ਨੇ, ਤੰਗ ਕਰਨ ਡਏ ਇਹਨਾਂ, ਕਦੀ ਮੂਲੀਆਂ ਪੱਟ, ਕਦੀ ਗੋਂਗਲੂ ਪੱਟ। ਆਹ ਹਾਲ ਕੀ ਕੀਤਾ ਇਹਨਾਂ ਨੇ ਅੱਜ। ਗੰਨੇ ਵੀ ਸਾਰੇ ਖਾ ਗਏ ਹੋਏ ਨੇ, ਆਹ ਪੱਟ ਪੱਟ ਕੇ ਸਾਰਾ ਕੁਝ ਲੈ ਗਏ ਨੇ। ਤੇ ਆਪਾਂ ਆਪਦਾ ਕੰਮ ਲੱਗੇ ਹੋਏ ਆਂ। ਸਮਾਂ ਹੋ ਗਿਆ ਜੀ ਸ਼ਾਮੀਂ 4 ਵਜੇ ਦਾ ਤੇ ਚੋਣ ਚੂਣ ਦਾ ਟਾਈਮ ਹੋ ਚੱਲਿਆ। ਭਾਂਡੇ ਭੂੰਡੇ ਇਕੱਠੇ ਕਰ ਲਏ ਨੇ ਤੇ ਠੰਡ ਪੂਰੀ ਏ, ਤਰਪਾਲ ਲਾਹੀ ਹੋਈ ਏ ਮੈਂ, ਕਿਉਂਕਿ ਤਰਪਾਲ ਲਾਹਣੀ ਪੈਂਦੀ, ਪੱਠੇ ਪੁੱਠੇ ਪਾਉਣੇ, ਦਾਣਾ ਪਾਉਣਾ, ਵਾਰ-ਵਾਰ ਆਉਣਾ ਜਾਣਾ। ਪਰ ਜਿਹੜੀ ਸਵੇਰੇ ਮੈਂ ਪੱਠੇ ਪਾਉਣਾ, ਉਹ ਰਾਤ ਨੂੰ ਪਾ ਕੇ ਰੱਖ ਦਿੰਦਾ। ਇਹ ਫਾਇਦਾ ਹੋ ਜਾਂਦਾ ਵੀ ਸਵੇਰੇ ਮੈਨੂੰ ਤਰਪਾਲ ਨਹੀਂ ਚੁੱਕਣੀ ਪੈਂਦੀ ਠੰਡ 'ਚ, ਤੇ ਰਾਤ ਨੂੰ ਖੁਰਲੀਆਂ ਭਰਨ ਦਾ ਇਹ ਨਜ਼ਾਰਾ ਆ ਜਾਂਦਾ। ਤੇ ਸ਼ੁਰੂ ਕਰਦੇ ਆਂ ਚਵਾਈ।
ਲਾਈਟ ਜਗਾਈਏ। ਓਏ ਆਪਾਂ ਦੁੱਧ ਪਾ ਕੇ ਆਉਣ ਡਏ ਸੀ ਤੇ ਆਹ ਗੱਲਾਂ ਚੱਲਣ ਡਈਆਂ ਆ। ਭੱਜ ਗਈ ਪਾ। ਕੀ ਹੋਇਆ, ਇਹਦਾ ਵਿਆਹ ਕਰਾਉਣਾ ਏ?
ਹਾਂ, ਵਿਆਹ ਕਰਾਉਣਾ ਏ।
ਤੇ ਭੱਜ ਗਿਆ ਏ।
ਇਹ ਆਂਹਦਾ ਮੈਂ ਕਰਾਉਣਾ ਨਹੀਂ ਹੈਗਾ। ਇਹਦਾ ਚਾਚਾ ਤੇ ਮੇਰਾ ਜਵਾਬ ਪਿਆ ਜੀ। ਤੇ ਮੈਂ ਕਿਤੋਂ ਅੱਧ ਕੱਟਣਾ, ਉਹ ਕਹਿੰਦਾ ਮੈਂ ਕਿਤੋਂ ਇੰਨਾ ਹੱਲੂਗਾਰਾ ਕਰਦਾ।
ਭੱਜਿਆ ਕਾਹਤੋਂ ਏ?
ਉਹ ਤਾਂ ਕਰਕੇ ਚਾਚੇ ਦਾ ਵਿਆਹ ਨਹੀਂ ਹੋਇਆ, ਭਤੀਜੇ ਦਾ ਮੈਂ ਪਹਿਲਾਂ ਕਰਾਈ ਜਾਂਦਾ।
ਨਾ ਨਾ, ਵੀਡੀਓ ਕਰਕੇ ਭੱਜਿਆ ਈ, ਵੀਡੀਓ ਕਰਕੇ।
ਆਹੋ।
ਹਾਂ, ਪੈ ਜੋ ਗੱਲ ਸੁਣਨੀ ਸੀ ਇਹਦੀ ਕੋਈ, ਭੱਜ ਈ ਗਿਆ। ਕਿੱਧਰੋਂ ਆਇਆ ਤੂੰ, ਯੂਨੀਅਨ ਚੋਂ?
ਹਾਂ, ਮੈਂ ਤੇ ਇੱਥੋਂ ਆਇਆ ਯਾਰ।
ਉਹ ਜਿਹੜਾ ਤੁਹਾਡੇ ਸਾਹਮਣੇ ਕਿਲ੍ਹਾ ਤਿਆਰ ਹੋ ਰਿਹਾ ਏ।
ਕਿਹੜਾ ਫਨ ਵਰਲਡ ਤਿਆਰ ਹੋ ਰਿਹਾ ਵੀਰੇ, ਫਨ ਵਰਲਡ ਉਹ ਜੀ।
ਅੱਗੇ ਤਾਂ ਆ, ਆਵਾਜ਼ ਨਹੀਂ ਆਉਂਦੀ ਹੋਣੀ ਤੇਰੀ।
ਨਾਲ ਉਹ ਬਣਾ ਰਹੇ ਨੇ ਵੀਰੇ।
ਫਨ ਵਰਲਡ, ਤੁਹਾਡੇ ਘਰ ਦੇ ਸਾਹਮਣੇ ਜਿਹੜੀ ਫਨ ਵਰਲਡ ਤਿਆਰ ਹੋ ਰਹੀ ਏ, ਹੋ ਗਈ ਤਿਆਰ?
ਹਾਂ, ਫਨ ਵਰਲਡ ਤੇ ਤਿਆਰ ਹੋ ਗਿਆ, ਅੱਜ ਲੈਂਟਰ ਪਿਆ ਜੀ। ਠੀਕ ਹੈ। ਉਹਦੇ ਸਵਿਮਿੰਗ ਪੂਲ ਵੀ ਬਣਾ ਰਹੇ ਨੇ।
ਅੱਛਾ।
ਤੇ
ਬਿੱਲੇ ਦਾ ਪਾਪਾ ਦੋਵੇਂ ਨਾਣ ਕਰਨਗੇ।
ਬਿੱਲੇ ਦਾ ਪਾਪਾ ਕੱਛਾ ਲਾਹ ਕੇ ਨਹਾਉਣ ਕਰਨਗੇ। ਕੱਛਾ ਲਾਹ ਕੇ ਨਹਾਉਣ। ਇੱਕ ਦੂਜੇ ਨਾਲ ਤਾਂ ਛੇੜਛਾੜ ਨਹੀਂ ਕਰਨਗੇ। ਐਂ ਜੇ ਲੜ ਗਿਆ ਚੌਲ ਮੈਂ ਇੰਜ ਨਾਲ।
ਨਹੀਂ, ਹੋਰ ਵੀ ਕੋਈ ਰੱਖਣਗੇ ਐਕਟੀਵਿਟੀਆਂ ਵੀ, ਜਿਹੜੀ ਮੌਤ ਦਾ ਕੂਏ 'ਚ ਮੋਟਰਸਾਈਕਲ ਚਲਾਈ ਦਾ ਜਿਹੜਾ, ਉਹ ਵੀ ਬਣਾਉਣ ਲੱਗੇ ਨੇ?
ਬਣਾਉਣਗੇ ਤੇ ਸੁਖਵੰਤ ਸਾਬਣ ਲਾ ਕੇ ਗਿਆ ਬਿੱਲੇ ਨੂੰ।
ਜਿਵੇਂ ਸੁਖਵੰਤ ਦਾ ਰੰਗ ਏ।
ਸਵੇਰੇ ਉੱਠਦੇ ਸਾਰ, ਹਾਂਜੀ, ਜਿਵੇਂ ਟਾਕੀ ਖੋਲ੍ਹੀ, ਸਵੇਰੇ ਬਿੱਲਾ ਉੱਠਦੇ ਸਾਰ ਸਪਰੇਅ ਮੂੰਹ ਤੇ ਮਾਰੇਗਾ ਆ ਕੇ ਸੁਖਵੰਤ, ਤੇ ਮੇਜ਼ ਉਹਦਾ ਸਾਫ਼ ਕਰੇਗਾ ਤੌਲੀਏ ਨਾਲ।
ਅੱਛਾ ਅੱਛਾ, ਸਾਹਿਬ ਜੀ ਨੇ ਸੁੱਤੇ ਪਏ ਨੂੰ ਬੁਰਸ਼ ਕਰ ਦੇਣ ਕਰਨਗੇ।
ਕਰ ਦੇਣਗੇ, ਹਾਂ।
ਸੁੱਤੇ ਪਏ ਦਾ ਮੂੰਹ ਤੇ ਕੱਪੜਾ ਮਾਰ ਦੇਣ ਕਰਨਗੇ। ਚਾਹ।
ਮਾੜਾ ਨਹੀਂ ਚੱਲੇਗਾ, ਤਾਰਾਂ ਵਾਲਾ ਬੁਰਸ਼ ਚੱਲੇਗਾ ਜੀ।
ਜਿੰਨਾ ਰੰਗ ਕਾਲਾ, ਤਾਰਾਂ ਵਾਲਾ ਈ ਚੱਲੇਗਾ।
ਤਾਰਾਂ ਵਾਲਾ ਈ ਚੱਲੇਗਾ ਜੀ।
ਆਏ ਓਏ, ਪਾ ਭੱਜ ਗਿਆ ਯਾਰ, ਗੱਲਾਂ ਸੁਣਨੀਆਂ ਸੀ ਪਾ ਦੀਆਂ।
ਐਂ ਬੰਦਾ ਘੈਂਟ ਯਾਰ।
ਇਹ ਬੰਦਾ ਬੜਾ ਘੈਂਟ, ਲਹਿਰੀ ਬੰਦਾ ਯਾਰ। ਮੱਝਾਂ ਵਾਜਾਂ ਮਾਰਨ ਡਈਆਂ, ਭਲਾ ਚੋ ਲੋ ਇਹਨਾਂ ਨੂੰ ਭੈਣ ਚੋ। ਨਹੀਂ ਤਾਂ ਅਸੀਂ ਚੋ ਲੈਂਦੇ ਆਂ, ਕੈਨੀ ਹੈਗੀ ਏ।
ਤਾਂ ਤੇ
ਹਾਂ, ਚੋ ਕੇ ਲੈ ਚੱਲੀਏ ਮੱਝਾਂ। ਪਰ ਇਹਨਾਂ ਭੈਣ ਚੋ ਲੱਤਾਂ ਈ ਮਾਰਨੀਆਂ।
ਆਪਸੇ ਇੱਕ ਕੁੱਟ ਕੇ ਮਰ ਜਾਣਾ।
ਇਹਨਾਂ ਦੇਣਾ ਕੀ ਆ?
ਹਾਂ, ਦੇਣਾ ਕੀ ਆ।
ਲਓ ਜੀ, ਆਪਾਂ ਫੇਰ ਆ ਗਏ ਆਂ ਗੋਹਾ ਲਾਣ। ਗੋਹਾ ਦੋ ਵਾਰੀ ਲਾਉਣਾ ਪੈਂਦਾ ਏ। ਤੇ ਗੋਹਾ ਲਾਣ ਆਏ ਆਂ, ਨਾਲ ਸਾਹਮਣੇ ਬੈਠੇ ਨੇ ਪੰਡਤ ਜੀ ਤੇ ਨਾਲ ਬੈਠਾ ਅੰਕਲ। ਜੈ ਸੀਤਾਰਾਮ ਪੰਡਤ ਜੀ।
ਅੱਛਾ, ਬੂਟ ਵੀ ਮੈਂ ਜੇ ਬਰਫ਼ ਵਾਲੇ ਪਾਏ ਨੇ।
ਦੂਜੇ ਨੇ ਬਾਹਰ ਦੇ। ਪੰਡਤ ਜੀ, ਜੈ ਸੀਤਾਰਾਮ।
ਜੈ ਸੀਤਾਰਾਮ, ਬਰਫ਼ 'ਚ ਫਿਰਦਾ ਹੈ।
ਜੈ ਸੀਤਾਰਾਮ।
ਇਹ
ਇੱਥੇ ਸਨੋਫਾਲ ਬੜੀ ਹੁੰਦੀ ਨਾ ਸਾਡੇ ਘਰੇ। ਉਧਰ ਅੰਕਲ ਨੇ ਕੋਟ ਠੋਕੇ ਸਨੋਫਾਲ ਵਾਲਾ, ਉਹ ਜਿੰਦਰ ਅੰਕਲ।
ਮੈਂ ਤਾਂ ਉੱਥੋਂ ਆਇਆ ਨਾ, USA ਤੋਂ ਆਇਆ ਅੰਕਲ।
USA ਤੋਂ। ਟਰੰਪ ਨੇ ਉਹ ਕੀਤਾ ਨਾ, ਜਿਹੜੇ ਡਿਪੋਰਟ ਨਹੀਂ ਕੀਤੇ?
ਡਿਪੋਰਟ ਕੀਤੇ, ਉਹਨਾਂ ਚ ਆਇਆ ਵਿਚਾਰਾ, ਵਿਚਾਰਾ।
ਅੰਮ੍ਰਿਤਸਰ ਉਤਰਿਆ ਸੀ ਜਹਾਜ਼ ਜਿਹੜਾ।
ਵਿਚਾਰਾ, ਮੈਂ ਜੋ ਗਿਆ ਤੇ ਚੋਰੀ ਸੀ ਜਰਾ, ਉਧਰ ਲੁਕ ਕੇ ਸਰੀਆਂ ਮੈਂ ਆਇਆ ਗਿਆ।
ਉਹ ਫੇਰ, ਹੈਂ?
ਗਿਆ ਚੋਰੀ ਸੀ, ਆਇਆ ਜ਼ਰੀਆ ਮੈਂ।
گیا چوری سی، آیا شرعام اے۔ اگلے بھین چود عزت نال بھیجیا اے۔
چلو جی۔
جہاز چ بٹھا کے۔
جہاز بنا کے۔ ہاں، پتر دا پایا تے پیسے 50 روپے دیاں مونگ پھلیاں لے کے دتیاں۔ چلو چل۔
وی چبدا جائیں انڈیا تک۔
چبدا جائیں میری انڈیا تک، سرکاری بس دے وچ بہہ کے۔
اوہ جہاز دے وچ کنڈکٹر وی کہندا ہونا، "چھلڑاں نہیں کھلارنیاں کاکا۔"
کہندا وی ایہہ تہاڈے پنڈ والے جیباں چ ای پا لیندے نیں جی چلکاں دے۔
جدوں اوتھوں جہاز تریا وی USA توں، جدوں رستے چ کینیڈا ٹپیا، کتے کسے نے سیٹی ماری، ایہہ کھڑا ہو گیا جا کے ٹاکی کول وی ایہنے ایہہ میں بس چ ای بیٹھا واں کتے۔ ہاں۔ آہندا وی، آہندا ایہہ جہاز اے، جہاز۔ امریک وی آ گیا اپنا۔
امریک طوفان آ گیا۔
امریک طوفان جی لنگھ گئے نیں بہت فاسٹ۔ اوہ ٹائم نہیں گا، اوہدا اکھاڑا بک اے اج رات نوں بڈلی چ اوہدا اکھاڑا لگنا اے۔
بڈلی چ۔
ہاں، امریک طوفان دا اکھاڑا لگنا اج۔ چلو، ویڈیو لائک، شیئر، کمنٹ ضرور کریا جے، ویڈیو چ بنے رہو تے جو وی ہاسے ٹھیٹھے ہون گے، جو وی آپاں ملاں گے بندیاں نوں تے تہانوں وکھاندے رہاں گے آپاں۔ تے ویڈیو نوں لائک ضرور کریا کرو یار۔ اوہ انکل جاندا USA والا، جیہڑا ڈیپورٹ ہو کے آیا، ایہہ آ رہیا۔ اے ٹھوکیا ای کوٹ USA دا۔ اک جسو دے بھاپے کول کوٹ ہوندا سی، لیڈر دوائی نال ملیا سی، پچھے لکھیا سی لیڈر نا۔ اوہنے بھین چود سال ای نہیں لاہیا سی اک۔ ایدھر پردھان صاحب وی آئے نیں، پردھان صاحب وی پہنچ گئے نیں۔ ملو پنڈت جی نوں ملو۔ کی؟
ملن نوں کی ایتھے، درشن ای ماڑے ہوندے نیں۔ درشن ای ماڑے ہوندے۔
چنگے نیں درشن پنڈت دے۔
آہو۔
بہہ جا، کتھے چلے آ؟
جلندھر۔
جلندھر بائی پاس۔ بائی پاس چلیا DC۔ USA توں ڈیپورٹ ہو کے آیا انکل جند۔ کوٹ ٹھوکے۔ DC صاحب جا رہے نیں تے ملاقات ساڈی سدھی ہو گئی ایہناں نال۔ ہن ایہہ کچھ پلاں واسطے ای ملن آؤندے نیں سانوں، جا رہے نیں تے
دنیا توں جا رہے نیں یا اڈے تے؟
دنیا توں نہیں جا رہے، ایہہ اڈے تے جا رہے نیں۔ غصہ بڑا بھیڑا، تینوں پتہ وی DC دا۔
جدوں گھل وی دیندے ہوندے اسیں۔
ہائے ہائے۔
ٹھیک اے کہ نہیں؟
ایہہ کھنڈی گڑاسی والے۔
توں ایتھے دنیا توں گھلن والا، توں کون اے دنیا توں گھلن والا مینوں، ہیں؟
تھوڑی جیہی بحث بازی ودھدی ہوئی پنڈت دی تے DC دی بہت زیادہ۔
توں کون اے دنیا توں گھلن والا؟
ایہہ سرکاری بس چ بہہ کے نا ہن چلے میں راضی نامہ کراؤن۔
کل دا جواک اے۔ کہندا کل دا جواک اے ویرے، 200 سال ہو گئے نیں ایتھے ایسے پنڈ چ ایہنوں۔
ٹوپی وی نے کھٹی پائی اے جی اودھر۔
200 سال ہو گئے نیں ایہنوں ایسے پنڈ چ رہندیاں نوں، توں کل دا جواک نال ایہدے نال گل کریں گا DC دے برابر۔
ਐਵੇਂ ਕਲੇਸ਼ ਲੈ ਲੈਣਾ ਈ ਇਹਦੇ ਨਾਲ। ਹਾਂ। ਆਂਹਦਾ, ਆਂਹਦਾ।
ਜੰਮਿਆ ਉਹਨੂੰ ਭੇਜ ਗਾਲਾਂ ਕੱਢਦਾ ਲੱਗੇ ਪਰ ਪਰ।
ਨਹੀਂ, ਆਂਹਦਾ ਅਕਲ ਈ ਕੋਈ ਨਹੀਂ, ਰਾਹ 'ਚ ਮੈਂ ਜਾਣ ਡਿਆ ਪਿਆਰ ਨਾਲ, ਰਾਹ 'ਚ ਲੋਕੀ ਕਹਿੰਦਾ ਬਕਵਾਸ ਕਰਨ ਲੱਗ ਜਾਂਦੇ। ਮੈਂ ਤੂੰ ਬੜਾ ਮੱਥਾ ਟੇਕਣ ਚੱਲਿਆ ਨਾ ਵੀ। ਕੀ ਕਹਿਣ ਡਏ ਤੂੰ, ਕਿਵੇਂ ਗਲੀ 'ਚ ਇਹਨਾਂ ਨੇ?
ਗਲੀ 'ਚ ਫੁੱਲ ਖਿਲਾਰੇ ਹੋਏ ਨੇ ਤੇ ਆਹ ਡੀਸੀ ਘਰੇ ਮੈਂ ਜਦੋਂ ਬੜਾ ਇੱਜ਼ਤ ਨਾਲ ਬੋਲਦਾ ਸੀ, "ਜੀ ਆਓ ਜੀ, ਆਓ ਜੀ ਆਓ।"
ਅਕਲ ਵਾਲੇ। ਮੰਮੀ ਜੀ, ਸਤਿ ਸ੍ਰੀ ਅਕਾਲ।
ਉਧਰ ਦਰਬਾਰੇ ਅੰਕਲ ਪੈਰੀਂ ਹੱਥ ਲਾ ਰਿਹਾ ਜੀ, ਘਰਦਿਆਂ ਦੇ ਭੈਣ ਜਦੋਂ
ਗਾਲਾਂ ਕੱਢਦਾ ਏ।
ਕੁੱਤਿਆਂ ਨਾਲ ਕਰਦਾ ਜੀ।
ਬਾਹਰ ਗਲੀ 'ਚ ਜਿਹੜਾ ਬਜ਼ੁਰਗ ਮਿਲੇਗਾ ਨਾ, ਪੈਰੀਂ ਹੱਥ ਐਂ ਲਾਏਗਾ ਜਿਵੇਂ ਬੜਾ ਸਿਆਣਾ ਹੁੰਦਾ ਏ।
ਬੜਾ ਸੰਸੀਰ ਏ ਮੁੰਡਾ।
ਹਾਂ, ਬਹੁਤ ਜ਼ਿਆਦਾ ਵੀ ਮੇਰਾ ਰਿਸ਼ਤਾ ਕਰਾ ਦੇਣਗੇ ਜਿਵੇਂ, ਐਂ ਸਾਲਾ ਪੈਰੀਂ ਹੱਥ ਲਾਉਂਦਾ ਬਾਹਰ ਨਿਕਲਦਾ ਜਦੋਂ।
ਸਾਰਾ ਕੰਮ ਤੇ
ਇਹ ਜਿਹੜਾ ਬੰਦਾ ਇਹੋ ਜਿਹਾ ਹੁੰਦਾ ਨਾ ਵੀ ਪੈਗ ਪੁੱਗ ਵਾਲਾ ਜਾਂ ਇੱਧਰ ਹੋ ਜਾ ਮਾੜਾ ਜਿਹਾ, ਜ਼ਿਆਦਾ ਅਮਲੀ, ਉਹ ਗਲੀ 'ਚ ਘਰੇ ਲੜਦਾ ਰਹੇਗਾ, ਗਲੀ 'ਚ ਹਰੇਕ ਦੇ ਪੈਰੀਂ ਹੱਥ ਲਾਏਗਾ ਵੀ ਭੈਣ ਚੋ।
ਅਸੀਂ ਬੜੇ ਸੰਸੀਰ ਆ।
ਬੜੇ ਸੰਸੀਰ ਆ, ਹੋਵੇ।
ਪੌਵੇ ਵੀ ਹੱਥ ਲਾਉਂਦਾ ਪਿਆ ਪੈਰਾਂ ਲੋਕਾਂ ਦੇ।
ਆਂਹਦਾ ਲੋਕਾਂ ਨੂੰ ਅਕਲ ਨਹੀਂ, ਰਾਹ 'ਚ ਬਦਤਮੀਜ਼ੀਆਂ ਕਰਦੇ ਨੇ।
ਹੋਵੇ ਹੁਣ ਵਿੱਚ।
ਨਾਲ ਈ ਬਹਿ ਗਿਆ ਨਾ, ਇਕੱਠੇ ਬੈਠੇ, ਮੈਨੂੰ ਦਿਸਿਆ ਈ ਨਹੀਂ ਭੈਣ ਚੋ, ਪਤਲਾ ਜਿਹਾ ਤਾਂ ਹੈਗਾ।
ਪੌਵਾ ਲੈਣਾ ਭੈਣ ਚੋ, ਅੱਧਾ ਅੱਧਾ ਪੀਣਾ ਇਹਨਾਂ ਪੌਵਾ ਲੈ ਕੇ।
ਹਾਂ।
ਇੱਕ ਦੂਜੇ ਜੂਠਾ ਲੈ ਕੇ।
ਜੂਠਾ, ਇੱਕ ਦੂਜੇ ਦਾ ਪਿਆਰ ਵੱਧਦਾ ਨਾ ਫਿਰ। ਆਹ ਵੇਖ ਲੋ ਅਸੀਸ ਦੇ ਕੰਮ, ਕਦੀ ਕੱਪੜੇ ਬਾਹਰ ਕੱਢ ਦਿੰਦੀ ਏ, ਹੁਣ ਕੱਢ ਤੇ ਨੇ, ਹੁਣ ਵਿੱਚ ਰੱਖੇ ਨੇ। ਸਾਰਾ ਦਿਨ ਇਹਦੇ ਕੋਲ ਇਹੀ ਕੰਮ ਏ। ਇਹ ਹੁਣ ਆਹ ਵਿੱਚ ਰੱਖਣ ਡਈ ਏ। ਹੁਣ ਬੰਦ ਕਰ ਦੇਗੀ ਇੱਕ ਰੱਖ ਕੇ, ਹੁਣ ਫਿਰ ਖੋਲ੍ਹੇਗੀ, ਹੁਣ ਦੂਜਾ ਰੱਖੇਗੀ। ਆਹ ਵੇਖ, ਇਹ ਆ ਰੱਖਤੀ। ਜਿਵੇਂ ਸਾਰਾ ਕੰਮ ਇਹਦੇ ਅੰਡਰ 'ਚ ਈ ਏ, ਜ਼ਿੰਮੇਵਾਰ ਏ ਇਹਦੇ। ਚਲੋ।